ਇਹਦੀ ਇਹਨੂੰ ਪੀੜ ਨੂੰ
ਰੋਂਗਟੇ ਖੜ੍ਹੇ ਕਰ ਦੇਣ ਵਾਲੀਆਂ ਇਹ ਤਸਵੀਰਾਂ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਬੱਚੜ੍ਹਾ ਦੀਆਂ ਨੇ। ਸਤਾਰਾਂ ਸਾਲ ਦੇ ਇਸ ਨਾਬਾਲਿਗ ਨੂੰ ਪਿੰਡ ਵਾਸੀਆਂ ਵੱਲੋਂ ਇਸ ਤੇ ਲੱਗੇ ਦੋਸ਼ਾਂ ਕਾਰਨ ਸ਼ਰੇਆਮ ਕਾਨੂੰਨ ਨੂੰ ਹੱਥ ਵਿੱਚ ਲੈਂਦਿਆਂ ਸਜ਼ਾ ਦਿੱਤੀ ਜਾ ਰਹੀ ਹੈ। ਦਰਅਸਲ ਇਸ ਨਾਬਾਲਿਗ ਤੇ ਇੱਕ ਪਰਿਵਾਰ ਵੱਲੋਂ ਦੋਸ਼ ਲਗਾਏ ਗਏ ਸਨ ਕਿ ਇਹ ਪਿੰਡ ਦੇ ਬੱਚਿਆਂ ਨਾਲ ਕੁਕਰਮ ਕਰਦਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਦੋਵਾਂ ਧਿਰਾਂ ਵਿੱਚ ਰਾਜੀਨਾਮਾ ਵੀ ਕਰਵਾ ਦਿੱਤਾ ਸੀ, ਪਰ ਉਸ ਤੋਂ ਬਾਅਦ ਵੀ ਦੋਸ਼ ਲਗਾਉਣ ਵਾਲੀ ਧਿਰ ਦਾ ਗੁੱਸਾ ਠੰਡਾ ਨਹੀਂ ਸੀ ਹੋਇਆ। ਇਸ ਦੋਸ਼ੀ ਨੂੰ ਨਾ ਸਿਰਫ ਕੁੱਟਿਆ ਗਿਆ ਬਲਕਿ ਉਸ ਦੀ video ਬਣਾ ਕੇ ਇੰਟਰਨੈਟ ਤੇ ਪਾ ਦਿੱਤੀ ਗਈ। ਜ਼ਾਹਿਰ ਹੈ ਕਿ ਇਸ ਨਾਬਾਲਿਗ ਤੇ ਲੱਗੇ ਦੋਸ਼ ਕਾਫੀ ਗਲਤ ਨੇ, ਪਰ ਕੀ ਕਾਨੂੰਨ ਨੂੰ ਹੱਥ ਵਿੱਚ ਲੈ ਕੇ ਇਸ ਤਰ੍ਹਾਂ ਸ਼ਰੇਆਮ ਸਜ਼ਾ ਦੇਣਾ ਜਾਇਜ਼ ਹੈ? ਪੁਲਿਸ ਨੇ ਕੁੱਟਣ ਅਤੇ video ਬਣਾਉਣ ਵਾਲੇ ਇਹਨਾਂ ਵਿਅਕਤੀਆਂ ਤੇ ਕਾਰਵਾਈ ਕਰਦਿਆਂ ਇੱਕ ਮਹਿਲਾ ਸਣੇ ਚਾਰ ਵਿਅਕਤੀਆਂ ਉੱਤੇ ਮਾਮਲਾ ਦਰਜ ਕਰ ਲਿਆ ਹੈ।
ਸਾਡਾ ਰਾਜੀਨਾਮਾ ਹੋ ਗਿਆ ਸੀ ਰਾਤ ਆ, ਗਲਤੀ ਵੀ ਆਪਣੀ, ਅਸੀਂ ਵੀ ਖੁਦ ਗਲਤੀ ਮੰਨੀ ਵੀ ਜੇ ਸਾਡਾ ਬੱਚਾ ਗਲਤ ਹੈ ਤੇ ਅਸੀਂ ਗਲਤੀ ਮੰਨਦੇ ਆ, ਪਰ ਇਹ ਇਹਦੇ ਬਾਵਜੂਦ ਵੀ ਉਹਨਾਂ ਨੇ ਅਗਲੇ ਦਿਨ ਮੁੰਡੇ ਨੂੰ ਇਹੋ ਜਿਹੀ ਮੰਦੀ ਹਾਲਤ ਕਰਕੇ video ਬਣਾ ਕੇ ਤੇ ਨੈੱਟ ਤੇ ਪਾਤੀਆਂ ਵਾ।